ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਭਵਾਨੀਗੜ੍ਹ ਵਿੱਚ ਮਾਤਾ ਭਵਾਨੀ ਮਾਤਾ ਮੰਦਿਰ ਤੇ ਆਸਟਮੀ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਰੰਗ ਬਰੰਗੀਆਂ ਲਾਈਟਾਂ ਲੱਗੀਆਂ ਤੇ ਸ਼ਰਧਾਲੂਆਂ ਦੀਆਂ ਲੱਗੀਆਂ ਲੰਬੀਆਂ ਲੰਬੀਆਂ ਕਤਾਰਾਂ ਨਜ਼ਰ ਆ ਰਹੀਆਂ ਹਨ। ਤਸਵੀਰਾਂ ਦੇ ਵਿੱਚ ਭਵਾਨੀ ਮਾਤਾ ਮੰਦਿਰ ਤੇ ਚੇਤ ਦੇ ਨਵਰਾਤਰੇ ਦੇ ਮੌਕੇ ਦੇਖਦੇ ਹੋ, ਤਸਵੀਰਾਂ ਵਿੱਚ ਭਾਰੀ ਸ਼ਰਧਾਲੂਆਂ ਦਾ ਜਮਾਵੜਾ ਲੱਗਿਆ ਨਜ਼ਰ ਆ ਰਿਹਾ ਹੈ, ਜਿੱਥੇ ਕਿ ਮਾਤਾ ਭਵਾਨੀ ਮਾਤਾ ਮੰਦਿਰ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਆਪਣੇ ਆਪ 'ਚ ਭਾਵ ਮੰਦਿਰ ਹੈ, ਕਿਉਂਕਿ ਭਵਾਨੀ ਮਾਤਾ ਮੰਦਿਰ ਦਾ ਨਾਂ ਹੀ ਭਵਾਨੀਗੜ੍ਹ ਸ਼ਹਿਰ ਦਾ ਨਾਂ ਰੱਖਿਆ ਗਿਆ ਹੈ। ਜਿੱਥੇ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਮਹਿਕ ਤੇ ਭਗਤਾਂ ਦੇ ਅਤੇ ਇਸ ਮੌਕੇ ਤੇ ਤਸਵੀਰਾਂ ਵੀ ਦੇਖ ਸਕਦੇ ਹੋ, ਮਹਾਮਾਈ ਦੇ ਦਰਬਾਰ ਤੇ ਰੰਗ ਬਰੰਗੀਆਂ ਲੱਗੀਆਂ ਹੋਈਆਂ ਲਾਈਟਾਂ, ਜੋ ਕਿ ਆਪਣੇ ਆਪ ਦੇ ਵਿੱਚ ਹੀ ਜੈ ਜੈ ਮਾਤਾ ਦੇ ਜੈਕਾਰਿਆਂ ਨਾਲ ਗੂੰਜ ਰਿਹਾ ਮੰਦਿਰ ਵੀ ਜੈਕਾਰਿਆਂ ਨਾਲ ਗੂੰਜਿਆ। ਤਸਵੀਰਾਂ ਵੀ ਦੇਖ ਸਕਦੇ ਹੋ, ਭਾਉ ਮੰਦਿਰ ਵਿੱਚ ਤਸਵੀਰਾਂ, ਸ਼ਰਧਾਲੂਆਂ ਦਾ ਲੱਗਿਆ ਜਮਾਵੜਾ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੀ ਪਹੁੰਚੇ ਹੋਏ ਨਜ਼ਰ ਆ ਰਹੇ ਹਨ, ਜਿੱਥੇ ਕਿ ਟਰਾਂਸਪੋਰਟ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਲਵਲੀ ਕਾਕੜਾ ਜੀ ਅਤੇ ਯੂਥ ਆਮ ਆਦਮੀ ਪਾਰਟੀ ਪ੍ਰਧਾਨ ਗੁਰਪ੍ਰੀਤ ਸਿੰਘ ਬਾਬਾ ਅਤੇ ਗੁਰਮੀਤ ਸਿੰਘ ਜੀ ਅਤੇ ਉਹਨਾਂ ਦੇ ਨਾਲ ਨਜ਼ਰ ਆ ਰਹੇ ਹਨ ਤਸਵੀਰਾਂ ਦੇ ਵਿੱਚ। ਇਸ ਮੌਕੇ ਦੇ ਨਾਲ ਮੁੱਖ ਸੇਵਾਦਾਰ ਰਵਿੰਦਰ ਬਖਸ਼ੀ ਜੀ ਉਹਨਾਂ ਦੇ ਨਾਲ ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਵਨ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਇਸ ਮੌਕੇ ਤੇ ਗਿੰਨੀ ਕੱਦ ਜੀ ਵੀ ਨਜ਼ਰ ਆ ਰਹੇ ਹਨ ਅਤੇ ਆਪਣੇ ਆਪ 'ਚ ਭਾਵ ਤਸਵੀਰ ਪੇਸ਼ ਕਰ ਰਹੀਆਂ ਹਨ। ਤੇ ਆਓ ਤੁਹਾਨੂੰ ਸੁਣਾਉਣੇ ਹਾਂ ਮਾਤਾ ਭਵਾਨੀ ਮਾਤਾ ਮੰਦਿਰ ਦੇ ਕੀ ਕਹਿੰਦੇ ਨਜ਼ਰ ਆਏ ਮੁੱਖ ਸੇਵਾਦਾਰ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਵਨ ਦੀ ਤਿਆਰੀ ਕੀਤੀ ਜਾ ਰਹੀਆਂ ਹਨ। ਇਸ ਮੌਕੇ ਰਾਜਕੁਮਾਰ ਪੰਡਿਤ ਜੀ ਵੱਲੋਂ ਹਵਨ ਕਰਵਾਇਆ ਜਾ ਰਿਹਾ ਹੈ ਤੇ ਇਸ ਮੌਕੇ ਤੇ ਸੇਵਾਦਾਰ ਖੜੇ ਨਜ਼ਰ ਆ ਰਹੇ ਹਨ ਤਸਵੀਰਾਂ ਦੇ ਵਿੱਚ। ਆਓ ਤੁਹਾਨੂੰ ਸੁਣਾਉਣੇ ਹਾਂ ਕੀ ਕਹਿੰਦੇ ਨਜ਼ਰ ਆਏ। ਸ਼ੇਅਰ ਅਤੇ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਆ ਕਰੋ ਸਾਡੀਆਂ ਖਬਰਾਂ ਕਿਹੋ ਜਿਹੀਆਂ ਲੱਗਦੀਆਂ ਹਨ। ਅਗਰ ਸਾਡੇ ਸ਼ੇਅਰ ਅਤੇ ਕਮੈਂਟ ਕਰਦੇ ਤਾਂ ਅਸੀਂ ਹੋਰ ਤਾਜ਼ਾ ਤਰੀਨ ਖਬਰਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਅਤੇ 24 Punjab News ਚੈਨਲ ਨੂੰ ਪੇਜ ਨੂੰ ਫੋਲੋ ਕਰੋ ਅਤੇ YouTube channel subscribe ਕਰਨਾ ਨਾ ਭੁੱਲੋ।
ਰਵਿੰਦਰ ਕੁਮਾਰ ਵਾਤਿਸ਼। ਮੈਂ ਰਵਿੰਦਰ ਕੁਮਾਰ ਵਾਤਿਸ਼, ਭਵਾਨੀਗੜ੍ਹ। ਅੱਜ ਮਿਤੀ 5/3, 5/4 ਤੇ
2025।
2025 ਨੂੰ ਅੱਜ ਚੇਤਕ ਨਰਾਤਿਆਂ ਦਾ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇ ਰਿਹਾ ਅਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ, ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਵਧਾਈ ਦੇ ਰਿਹਾ।
ਲਵਲੀ ਸ਼ਰਮਾ ਕਾਕੜਾ ਜੀ। ਅੱਜ ਚੇਤ ਦੇ ਨਵਰਾਤਰਿਆਂ ਦੀ ਅਸ਼ਟਮੀ ਨੂੰ ਮੁੱਖ ਰੱਖਦੇ ਹਾਂ ਮਾਤਾ ਭਵਾਨੀ ਜੀ ਦੇ ਮੰਦਿਰ ਵਿਖੇ ਪਹੁੰਚ ਕੇ ਉਹਨਾਂ ਦਾ ਆਸ਼ੀਰਵਾਦ ਲਿਆ ਅਤੇ ਸਮੁੱਚੀ ਸੰਗਤ ਨੂੰ, ਇਲਾਕੇ ਦੀ ਅਤੇ ਭਵਾਨੀਗੜ੍ਹ ਦੀ ਸਮੁੱਚੀ ਸੰਗਤ ਨੂੰ ਚੇਤ ਦੇ ਨਵਰਾਤਰਿਆਂ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ ਅਤੇ ਮਾਤਾ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਆਪਣੇ ਭਗਤਾਂ ਦੇ ਉੱਤੇ ਇਸ ਤਰ੍ਹਾਂ ਹੀ ਮਿਹਰ ਬਖਸ਼ਿਸ਼ ਬਣਾਏ ਰੱਖਣ ਅਤੇ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਖੇੜੇ ਨੂੰ ਇਸ ਤਰ੍ਹਾਂ ਹੀ ਬਰਕਤ ਬਣਾਏ ਰੱਖਣ। ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ।
ਨਾਮ ਮਨੀਸ਼ ਕਦਗਿੰਨੀ ਹੈ ਜੀ। ਅੱਜ ਚੇਤ ਦੇ ਨਰਾਤਿਆਂ ਦੀ ਅਸ਼ਟਮੀ ਹੈ। ਹਰ ਸਾਲ ਦੀ ਤਰ੍ਹਾਂ ਚੇਤ ਦੇ ਨਰਾਤਿਆਂ 'ਚ ਅਸ਼ਟਮੀ ਨੂੰ ਇੱਥੇ ਮੇਲਾ ਭਰਦਾ ਮਾਤਾ ਭਵਾਨੀ ਦੇ। ਬਹੁਤ ਪ੍ਰਾਚੀਨ ਮੰਦਿਰ ਹੈ ਮਾਤਾ ਜੀ ਦਾ ਇਹ। ਇਸ ਮੰਦਿਰ ਦਾ ਇਤਿਹਾਸ ਬਹੁਤ ਪੁਰਾਣਾ ਹੈ। ਇਸ ਮੰਦਿਰ ਦੇ ਨਾਂ 'ਤੇ ਹੀ ਸਾਡੇ ਸ਼ਹਿਰ ਭਵਾਨੀਗੜ੍ਹ ਦਾ ਨਾਮ ਰੱਖਿਆ ਗਿਆ। ਅਤੇ ਮੈਂ ਇਹ ਚੇਤ ਦੇ ਨਰਾਤਿਆਂ ਦੀ ਅਸ਼ਟਮੀ 'ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਗੁਰਮੀਤ ਸਿੰਘ। ਅੱਜ ਭਵਾਨੀ ਮਾਤਾ ਮੰਦਿਰ 'ਤੇ ਮੱਥਾ ਟੇਕਣ ਦਾ ਮੌਕਾ ਮਿਲਿਆ। ਮਾਤਾ ਦਾ ਮੰਦਿਰ ਬਹੁਤ ਇਤਿਹਾਸ ਭਵਾਨੀ ਮਾਤਾ ਦਾ, ਭਵਾਨੀਗੜ੍ਹ ਨਾਂ ਹੈ ਮਾਤਾ ਦੇ ਮੰਦਿਰ ਦੇ। ਬਹੁਤ ਪੁਰਾਣਾ ਮੰਦਿਰ ਹੈ, ਇਤਿਹਾਸਕ ਮੰਦਿਰ ਹੈ। ਅੱਜ ਮੰਦਿਰ ਵਿੱਚ ਆਏ, ਮੱਥਾ ਟੇਕਿਆ, ਹਵਨ ਦੇ ਆਉਣ ਦਾ ਮੌਕਾ ਮਿਲਿਆ, ਆਹੂਤੀ ਪਾਉਣ ਦਾ ਮੌਕਾ ਮਿਲਿਆ। ਸਾਰੇ ਦੇਸ਼ ਵਾਸੀਆਂ ਨੂੰ, ਭਵਾਨੀਗੜ੍ਹ ਦੇ ਭਗਤਾਂ ਨੂੰ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ।